ਤੁਹਾਡਾ ਆਪਣਾ Gurcharan Singh Sidhu, B K T V channel ਬਾਰਾਂ ਛੇ ਅਠੱਤਰ, YouTube, Instagram, Facebook, ਠੀਕ ਹੈ ਜੀ। ਤੇ ਸ਼ੇਅਰ ਫੋਲੋ ਕਰ ਲਿਆ ਕਰੋ ਤੇ ਤੁਹਾਨੂੰ ਇੰਨਾ ਹੀ ਮਹਾਰਾਜ ਚੜ੍ਹਦੀ ਕਲਾ ਮੈਨੂੰ। ਤੇ ਆਓ ਆਪਾਂ ਕਰਦੇ ਹਾਂ ਗੱਲਬਾਤ। ਗੱਲਬਾਤ ਇਹ ਆ ਵੀ ਅੱਜ ਜਿਹੜੀ ਆਪਾਂ ਗੱਲ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦੀ, ਤੁਸਾਂ ਸਾਰਿਆਂ ਨੇ ਫੈਸਲਾ ਸੁਣ ਹੀ ਲਿਆ, ਲਾਈਵ ਸੁਣਿਆ, ਆਨਲਾਈਨ ਸੁਣਿਆ, ਕੋਈ ਭੁੱਲ ਨਹੀਂ ਰਹੀ। ਕੋਈ ਵਿਰਲਾ ਵਾਂਝਾ ਰਹਿ ਗਿਆ ਹੋਣਾ ਵੀ ਜਿਹਦੇ ਮੋਬਾਈਲ ਦੇ ਵਿੱਚ ਨਾ ਗਿਆ ਹੋਵੇ ਜਾਂ ਜਿਹਦੇ ਫੋਨ ਦੇ ਵਿੱਚ ਨਾ ਪਤਾ ਲੱਗਾ ਹੋਵੇ ਵੀ ਜੋ ਜੋ ਸੁਖਬੀਰ ਬਾਦਲ ਨੇ ਕਬੂਲਨਾਮੇ ਸੀ ਉਹ ਸਾਰੇ ਉਹਨੇ ਕਬੂਲੇ ਨੇ। ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੇ ਉੱਥੇ ਜਥੇਦਾਰ ਸਾਹਿਬ ਨੇ ਸਾਰੀਆਂ ਗੱਲਾਂ ਪੁੱਛੀਆਂ ਤਾਂ ਸਾਰੀਆਂ ਉਹਨੇ ਕਬੂਲੀਆਂ ਵੀ ਗਲਤੀ ਹੋਈ ਹੈ। ਉਹ ਗੱਲਾਂ ਦੋ ਹੀ ਪੁੱਛਦੇ ਸੀ ਵੀ ਜਾਂ ਹਾਂ ਤੇ ਜਾਂ ਨਾ। ਤੇ ਤੁਸੀਂ ਇਹ ਸੋਚੋ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਜਾ ਕੇ ਮੁੱਕਰਿਆ ਨਹੀਂ ਜਾਂਦਾ, ਝੂਠ ਨਹੀਂ ਬੋਲਿਆ ਜਾਂਦਾ, ਸਿਰ ਭਾਵੇਂ ਲਹਿੰਦਾ ਲਹਿ ਜੇ, ਠੀਕ ਹੈ। ਤਾਂ ਇਹ ਗੱਲ ਆ ਵੀ ਜਿਹੜੇ ਸੱਜਣ ਅੱਜ ਪੱਚੀ ਸਾਲ ਰਾਜ ਕਰਦੇ, ਬਗਰਾੜੀ ਕਾਂਡ ਦੇ ਲੋਕਾਂ ਦੇ ਗੋਲੀਆਂ ਚਲਵਾਤੀਆਂ, ਬੇਨੱਕੇ ਬੰਦੇ ਮਰਵਾ ਦਿੱਤੇ, ਸਰਸੇ ਵਾਲੇ ਸਾਧ ਨੂੰ ਪੁਸ਼ਾਕਾਂ ਪਵਾਤੀਆਂ ਇੱਕ ਵੋਟਾਂ ਲੈਣ ਦੀ ਖਾਤਰ, ਅੰਮ੍ਰਿਤ ਪ੍ਰਚਾਰ ਕਰਨਾ ਸਰਸੇ ਵਾਲੇ ਸਾਧ ਨੂੰ ਬਲਾਤਕਾਰੀ ਨੂੰ ਲਾਤਾ। ਵੀ ਇਹਨਾਂ ਲੋਕਾਂ ਨੇ ਤਾਂ ਅੰਮ੍ਰਿਤ ਐਂ ਸਮਝਿਆ ਸੀ ਵੀ ਜਿਹੜਾ ਅੰਮ੍ਰਿਤ ਇਹ ਤਾਂ ਇੱਕ ਪਾਣੀ ਹੁੰਦਾ ਹੈ। ਇਹਨਾਂ ਨੇ ਤਾਂ ਇਹ ਸਮਝੀ ਸੀ ਗੱਲ ਲੀਡਰਾਂ ਨੇ, ਤੇ ਜਿਹੜਾ ਇੱਕ ਅੰਮ੍ਰਿਤ ਇਹ ਤਾਂ ਪਾਣੀ ਏ, ਇਹਦਾ ਕੀ ਹੈ। ਪਰ ਇਹ ਨਹੀਂ ਪਤਾ ਇਹ ਗੁਰੂ ਦਸਵੇਂ ਪਾਤਸ਼ਾਹ ਦਾ, ਗੁਰੂ ਗੋਬਿੰਦ ਸਿੰਘ ਦਾ, ਜਿਹਨੇ ਨਿੱਕੇ ਨਿੱਕੇ ਬੱਚੇ ਵਾਰ ਕੇ ਤੇ ਇੱਕ ਪੰਦਰਾਂ ਮਿੰਟਾਂ ਦੇ ਵਿੱਚ ਸਾਰਾ ਪਰਿਵਾਰ ਆਪਦਾ ਖਤਮ ਕੀਤਾ ਹੈ। ਇਹ ਉਹਦਾ ਬਣਾਇਆ ਅੰਮ੍ਰਿਤ ਏ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਪਰ ਅੱਜ ਮਾਫੀਆਂ ਮੰਗਦੇ ਪਏ ਨੇ। ਜਦੋਂ ਗੱਦੀ ਤੇ ਬੈਠੇ ਹੋਈਏ ਨਾ, ਉਦੋਂ ਚਾਅ ਹੁੰਦੇ ਨੇ ਵੀ ਸਾਨੂੰ ਕੌਣ ਲਾਹੁਣ ਵਾਲਾ ਜੰਮਿਆ, ਕੌਣ ਪੱਟਣ ਵਾਲਾ ਜੰਮਿਆ। ਪਰ ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਜਿਹੜਾ ਨਾ, ਬੜੀ ਜ਼ਬਰਦਸਤ ਚੀਜ਼ ਆ। ਇਹ ਰਗੜ ਕੇ ਪੈਰਾਂ ਤੋਂ ਵੱਢਦਾ। ਪੱਚੀ ਸਾਲ ਰਾਜ ਕਰਨ ਵਾਲੇ ਅੱਜ ਮਹਾਰਾਜ ਨੇ ਲਿਆਂਦਾ ਨਾ, ਪ੍ਰਧਾਨੀਆਂ ਤੋਂ ਵੀ ਅਸਤੀਫਾ ਦਵਾ ਕੇ ਤੇ ਅੱਜ ਆਪਦੇ ਮੂੰਹੋਂ ਇਹ ਗੱਲ ਮੂੰਹੋਂ ਬੋਲਦਾ ਪਿਆ ਵੀ ਅਸੀਂ ਪਾਪ ਕੀਤੇ ਨੇ, ਵੀ ਅਸੀਂ ਇਹ ਕੰਮ ਕੀਤਾ ਹੋਇਆ ਕੰਮ, ਆਪਦੇ ਮੂੰਹੋਂ, ਕਿਸੇ ਦੀ ਕਹਿਣ ਦੀ ਗੱਲ ਨਹੀਂ। ਇੱਥੇ ਲੋਕ ਆ ਜਿਹੜੇ ਜੋਨੀ ਵਰਗੇ ਬਾਬੇ ਵਰਗਿਆਂ ਦੇ ਪਹਿਲਾਂ ਵੀ ਅੰਮ੍ਰਿਤਪਾਲ ਮਹਿਰੋਂ ਉਹ ਕਰਦਾ ਪਿਆ, ਅੰਮ੍ਰਿਤਪਾਲ ਮਹਿਰੋਂ ਉਹ ਕਰਦਾ ਪਿਆ। ਮੈਂ ਇੱਕ ਗੱਲ ਆਣਾ, ਇਹਨਾਂ ਨੂੰ ਲਿਆਓ ਫੜ ਕੇ, ਇਹਨਾਂ ਨੂੰ ਫੜ ਕੇ ਲਿਆ ਕੇ ਇਹਨਾਂ ਨੂੰ ਕਰੋ ਟਿਕਾਣੇ ਤੇ, ਇਹਨਾਂ ਨੂੰ ਫਿਰ ਫਿਰ ਪਤਾ ਲੱਗੇ ਵੀ ਕੌਣ ਕੀ ਕਰਦਾ ਪਿਆ, ਕੌਣ ਕੀ ਕਰਦਾ ਪਿਆ। ਪਰ ਇਹਨਾਂ ਨੂੰ ਇਹਨਾਂ ਨੂੰ ਇਹ ਚੀਜ਼ ਦਾ ਡਰ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਦਾ ਨਾਲ ਡਰ ਨਹੀਂ ਹੈਗਾ। ਤੇ ਇਹਨਾਂ ਨੂੰ ਇਹ ਹੀ ਵੀ ਤੁਸੀਂ ਇਹਨੇ ਅੱਜ ਵੇਖ ਲਵੋ, ਸੁਖਬੀਰ ਬਾਦਲ ਨੇ ਵੇਖ ਲਵੋ ਵੀ ਮਹਾਰਾਜ ਨੇ ਉਹਨੂੰ ਮੂੰਹ ਬੋਲਣਾ ਲਾਤਾ ਵੀ ਤੂੰ ਲੋਕਾਂ ਦੇ ਵਿੱਚ ਕਿ ਇੱਕ ਦਿਨ ਇਹੋ ਜਿਹਾ ਦਿਨ ਆਵੇਗਾ ਕਿ ਆਪਦੇ ਮੂੰਹ ਤੂੰ ਕਬੂਲੇਗਾ ਵੀ ਅਸੀਂ ਜ਼ੁਲਮ ਦੇ ਪਾਪ ਕੀਤੇ ਨੇ। ਤੇ ਵਾਕਈ ਉਹ ਜ਼ੁਲਮ ਦੇ ਪਾਪ ਅੱਜ ਇਹਨਾਂ ਦੇ ਅੱਗੇ ਬੋਲਦੇ ਪਏ ਨੇ, ਆ ਗਏ ਨੇ। ਤੇ ਗੁਰੂ ਦਸਵੇਂ ਪਾਤਸ਼ਾਹ ਨੇ ਖਤਮ ਵੀ ਕਰ ਦਿੱਤੇ ਨੇ। ਇੱਕ ਕੁੱਤੇ ਸਾਧ ਦੇ ਮਗਰ ਲੱਗ ਕੇ, ਲੁੱਚੇ ਸਾਧ ਦੇ, ਉਹਨੂੰ ਪੋਸ਼ਾਕਾਂ ਪਵਾ ਕੇ ਬਣਾ ਕੇ ਵੀ ਸੋਚਿਆ ਵੀ ਇਹ ਸਾਧ ਪਤਾ ਨਹੀਂ ਕੀ ਕਰ ਦੇਗਾ, ਖਣੀ ਸਾਡੀਆਂ ਐਵੇਂ ਸਰਕਾਰਾਂ ਚੱਲਣਗੀਆਂ। ਪਰ ਨਹੀਂ, ਉਹਦੇ ਨਾਲੋਂ ਕੋਈ ਵੱਡਾ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਨਾਲੋਂ ਕੋਈ ਵੱਡਾ ਨਹੀਂ ਹੈਗਾ। ਪਰਮਾਤਮਾ ਤੋਂ ਡਰਨਾ ਚਾਹੀਦਾ। ਅੱਜ ਇਹੋ ਹੀ ਹੰਕਾਰ ਭਗਵੰਤ ਮਾਨ ਚ ਭਰਿਆ ਹੈ, ਜਿਹੜੇ ਬੇਦੋਸ਼ੇ ਗੁਰੂ ਦੇ ਸਿੰਘ ਨੇ, ਜਿਨ੍ਹਾਂ ਦੇ ਅੱਜ ਐਨ ਐਸ ਏ ਲਾ ਕੇ ਗੁਰੂ ਮਹਾਰਾਜ ਦਾ ਪਾਠ ਕਰਨ ਵਾਲੇ, ਗੁਰੂ ਮਹਾਰਾਜ ਦੀ ਬਾਣੀ ਪੜ੍ਹਨ ਵਾਲੇ, ਅੱਜ ਉਹ ਜੇਲ੍ਹਾਂ ਦੇ ਵਿੱਚ ਉਹਨਾਂ ਨੂੰ ਬੰਦ ਕੀਤੀ ਬੈਠੇ ਨੇ, ਧੱਕੀ ਬੈਠੇ ਨੇ। ਪਰ ਇੱਕ ਨਾ ਇੱਕ ਦਿਨ ਵੇਲਾ ਸੁਖਬੀਰ ਇਹਦੇ ਤੇ ਵੀ ਭਗਵੰਤ ਮਾਨ ਤੇ ਵੀ ਆਵੇਗਾ। ਇਹ ਮੇਰੀ ਗੱਲ ਨੋਟ ਕਰਿਆ ਜਾ, ਆਪਦੇ ਮੂੰਹੋਂ ਕਬੂਲੇਗਾ ਵੀ ਨਾ ਕਬੂਲੇਗਾ ਤੇ ਕਹਿ ਦਿਆ ਜੀ ਵੀ ਅਸੀਂ ਧੱਕਾ ਸੱਤ ਕੀਤਾ, ਸਾਡੇ ਤੋਂ ਗਲਤੀ ਹੋਈ। ਡਰਿਆ ਕਰੋ ਉਸ ਪਰਮਾਤਮਾ ਤੋਂ, ਉਹ ਅਕਾਲ ਪੁਰਖ ਤੋਂ ਡਰੋ। ਆਹ ਜਿਹੜੀਆਂ ਚਿੱਟੀਆਂ ਸਿਉਂਕਾਂ ਨੇ, ਇਹਨਾਂ ਦੇ ਦੇੜੇ ਦੇੜਦੇ ਤੇ ਨਾ ਨਾਨਕਸਰੀਆਂ ਦੇ ਗੰਦ ਅੰਦਰ ਕਰਦੇ ਸੀ, ਲੁੱਕ ਕੇ ਕਰਦੇ, ਛੁਪ ਕੇ ਕਰਦੇ ਸੀ, ਪਰ ਉਹ ਮਹਾਰਾਜ ਨੇ ਮਾਰਿਆ ਨਾ ਪੱਟ ਕੇ ਸਾਰਾ ਕੁਝ ਬਾਹਰ। ਇਹ ਉਹ ਹੈ ਗੁਰੂ ਦਸਵੇਂ ਪਾਤਸ਼ਾਹ ਦੀ ਫੌਜ। ਇਹ ਗੁਰੂ ਗ੍ਰੰਥ ਸਾਹਿਬ ਪਰਮਾਤਮਾ ਨੇ ਸਾਰਿਆਂ ਦਾ ਸਾਂਝਾ ਤੇ ਲਿਖਿਆ, ਕੋਈ ਕਸਰ ਨਹੀਂ ਛੱਡੀ। ਉਦੋਂ ਕੋਈ ਕੰਪਿਊਟਰ ਨਹੀਂ ਸੀ, ਕੋਈ ਕੁਛ ਨਹੀਂ ਸੀ, ਕਲਮਾਂ ਨੇ ਲਿਖਿਆ ਮੋਰ ਦੇ ਪੰਖਾਂ ਨਾਲ। ਤੇ ਫਿਰ ਵੀ ਸਾਡੇ ਲੋਕ ਇਹ ਚੀਜ਼ ਤੋਂ ਨਹੀਂ ਡਰਦੇ। ਤੁਸੀਂ ਬੰਦੇ ਤੋਂ ਉਹਲਾ ਕਰ ਲੋਗੇ, ਬੰਦੇ ਤੋਂ ਝੂਠ ਮਾਰ ਲੋਗੇ, ਪੁਲਿਸ ਨੂੰ ਪੈਸੇ ਦੇ ਲੋਗੇ, ਜੱਜ ਨੂੰ ਪੈਸੇ ਦੇ ਲੋਗੇ, ਇਹਨੂੰ ਕੀ ਦਿਓਗੇ? ਇਹਨੂੰ ਨਹੀਂ ਪੈਸੇ ਦਿੱਤੇ ਜਾਣੇ। ਇਹਨੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦੇਣਾ। ਕਰਤਾ ਨਾ ਅੱਜ ਤੁਹਾਡੇ ਸਾਹਮਣੇ ਵੇਖ ਲਓ। ਇਹ ਦਿਨ ਦਾ ਕੋਈ ਪਤਾ ਸੀ ਸੁਖਬੀਰ ਬਾਦਲ ਨੂੰ ਵੀ ਮੇਰੇ ਨਾਲ ਕੁਝ ਹੋ ਜਾਏਗਾ ਕਿ ਮੈਨੂੰ ਲੋਕਾਂ ਦੇ ਵਿੱਚ ਮੰਗ ਕੇ ਖੜ ਕੇ ਮਾਫੀ ਮੰਗਣੀ ਪਏਗੀ।
ਹੁਣ ਸੇਵਾ ਕੀ ਲਈ? ਭਾਂਡੇ ਮਾਂਜਣ ਦੀ। ਭਾਂਡੇ ਮਾਂਜਣ ਦੀ ਸੇਵਾ ਕੀ? ਜਿਹੜੀਆਂ ਮਾਵਾਂ ਦੇ ਪੁੱਤਰ ਮਾਰ ਦਿੱਤੇ, ਭੈਣਾਂ ਦੇ ਭਰਾ ਮਾਰਤੇ, ਬੱਚਿਆਂ ਦੇ ਪਿਓ ਮਾਰ ਦਿੱਤੇ, ਉਹ ਇਹ ਸੇਵਾ ਨਾਲ ਮੁੜਨ ਤਾਂ ਨਹੀਂ ਲੱਗੇ। ਤੇ ਨਾਲੇ ਬਾਣੀ ਪੜ੍ਹਦੇ ਪਏ ਸੀ ਉਦੋਂ, ਜਦੋਂ ਉਹਨਾਂ ਤੇ ਗੋਲੀ ਚਲਵਾਈ ਹੈ, ਪਾਠ ਕਰਦਿਆਂ ਤੇ ਗੋਲੀ ਤੇ ਚਲਾਈ ਇਹਨਾਂ ਨੇ। ਤੇ ਅੱਜ ਉਹ ਚਾਨਣ ਆ ਗਿਆ ਅੱਗੇ। ਅਜੇ ਆਉਣ ਵਾਲਾ ਸਮਾਂ ਵੇਖੋ ਇਹਨਾਂ ਨਾਲ ਕੀ ਹੁੰਦਾ। ਜਿਹੜਾ ਬੰਦੇ ਦਾ ਬੱਚਾ ਮਾਰਨਾ ਜਾਂ ਬੰਦੇ ਦੇ ਬੱਚੇ ਤੇ ਜ਼ੁਲਮ ਕਰਨਾ ਨਾ, ਇਹ ਬਹੁਤ ਵੱਡੀ ਚੀਜ਼ ਹੈ, ਛੋਟੀ ਮੋਟੀ ਚੀਜ਼ ਨਹੀਂ ਗੀ, ਬਹੁਤ ਵੱਡੀ ਚੀਜ਼ ਹੈ। ਪਰ ਇਹਦਾ ਇੱਕ ਨਾ ਇੱਕ ਦਿਨ ਅੰਤ ਜ਼ਰੂਰ ਆਉਂਦਾ ਬੰਦੇ ਦਾ। ਇਹ ਗੁਰੂ ਦਸਵੇਂ ਪਾਤਸ਼ਾਹ ਜਿਨ੍ਹਾਂ ਨੇ ਬਹਿ ਕੇ ਸੋਚ ਕੇ ਗੁਰੂ ਗ੍ਰੰਥ ਸਾਹਿਬ ਲਿਖਿਆ ਹੈ, ਉਹ ਗੱਲਾਂ ਜਿਹੜੀਆਂ ਕਿ ਗੱਲਾਂ ਆਪਾਂ ਕੋਈ ਵੀ ਗੱਲ ਕਰਨਾ ਤੇ ਉਹਦਾ ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਦੇ ਵਿੱਚ ਅਰਥ ਲਿਖਿਆ ਹੈ। ਉਸ ਬੰਦੇ ਦਾ ਕਿੰਨਾ ਦਿਮਾਗ ਹੋਵੇਗਾ ਜਿਹਨੂੰ ਗੁਰੂ ਗ੍ਰੰਥ ਸਾਹਿਬ ਲਿਖਿਆ। ਪਰ ਇਹ ਲੋਕ ਉਹਨਾਂ ਨੇ ਸੋਚਿਆ ਵੀ ਅੰਗ ਪਾੜ ਕੇ ਰੂੜੀਆਂ 'ਚ ਸੁੱਟ ਦਿਓ, ਬਦਨਾਮੀ ਕਿਸੇ ਦੀ ਹੋਵੇਗੀ, ਆਪਾਂ ਨੂੰ ਕੌਣ ਵੇਂਹਦਾ। ਪਰ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨੇ ਕਟਹਿਰੇ 'ਚ ਖੜਾ ਕਰਤਾ ਵਿਚਾਲੇ ਲਿਆ ਕੇ, ਨਾਲੇ ਜਿੱਥੇ ਸਾਰਿਆਂ ਦਾ ਤਖਤ ਸਾਂਝਾ ਹੈ, ਅਕਾਲ ਤਖਤ ਸਾਹਿਬ ਖੜਾ ਕਰਕੇ ਤੇ ਮੈਕ ਹੱਥ 'ਚ ਫੜਾ ਕੇ ਉਹਨੇ ਬੁਲਾਇਆ ਵੀ ਬੋਲ। ਸਰਕਾਰੀ ਮਸ਼ੀਨਾਂ ਵੀ ਫੇਲ ਹੋ ਜਾਂਦੀਆਂ ਨੇ ਪੈਸੇ ਦਿੱਤਿਆਂ, ਪਰ ਇਹ ਜਿਹੜੀ ਮਸ਼ੀਨ ਹੈ ਇਹ ਗੁਰੂ ਰਾਮਦਾਸ ਦੀ, ਇਹ ਮਸ਼ੀਨ ਫੇਲ ਨਹੀਂ ਹੁੰਦੀ। ਇਹ ਗੁਰੂ ਦਸਵੇਂ ਪਾਤਸ਼ਾਹ ਦੀ ਮਸ਼ੀਨ ਕਦੇ ਵੀ ਫੇਲ ਨਹੀਂ ਹੁੰਦੀ। ਸੁਧਰ ਜੋ ਤੁਸੀਂ ਜਿਹੜੇ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹਿ ਕੇ, ਗੁਰੂ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਕੋਈ ਵੀ ਤੁਸੀਂ ਜ਼ੁਲਮ ਤੇ ਪਾਪ ਕਰਨ ਵਾਲੇ ਜੇ ਤੁਸੀਂ ਡਰਦੇ ਨਹੀਂ, ਤੇ ਇਹ ਇੱਕ ਨਾ ਇੱਕ ਦਿਨ ਵੇਲਾ ਵੀਰ ਆਉਣਾ ਹੀ ਆਉਣਾ। ਤੁਹਾਡੇ ਸਾਹਮਣੇ ਸੁਖਬੀਰ ਬਾਦਲ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਗੁਰੂ ਸਾਹਿਬ ਨੇ ਕਰ ਦਿੱਤਾ। ਵੀਡੀਓ ਵੇਖੋ ਕਿੰਨੀਆਂ ਵਾਇਰਲ ਹੁੰਦੀਆਂ ਪਈਆਂ, ਆਪਣੇ ਵੀ ਇਸੇ ਚੈਨਲ ਤੇ ਚੱਲਦੀਆਂ ਪਈਆਂ। ਧਿਆਨ ਨਾਲ ਸੁਣੋ ਉਹਨਾਂ ਵੀਡੀਓ ਦੇ ਵਿੱਚ ਕੀ ਕਿਵੇਂ ਮੂੰਹੋਂ ਗੱਲ ਨਹੀਂ ਨਿਕਲਦੀ ਪਈ ਸ਼ਰਮ ਦੇ ਮਾਰੇ ਦੀ, ਹੂੰ ਹਾਂ ਹੀ ਉਹਦਾ ਜਾਂ ਹਾਂ ਜਾਂ ਨਾ, ਜਥੇਦਾਰ ਸਾਹਿਬ ਦਾ ਹਾਂ ਜਾਂ ਨਾ ਵੀ ਗੋਲੀ ਕਾਂਡ ਦੀ ਤੁਸੀਂ ਗੋਲੀ ਚਲਵਾਈ, ਉਹਦਾ ਜੀ ਹੋਈ ਹੈ ਗਲਤੀ। ਡੀਐਸਪੀ ਐਸਐਸਪੀ ਆਈਜੀ ਕੋਲੋਂ ਤਾਂ ਮੁੱਕਰ ਗਿਆ, ਅੱਜ ਮੁੱਕਰ ਖਾਂ। ਉੱਥੇ ਆਂਦੇ ਸੀ ਕਿਸੇ ਨੇ ਆਰਡਰ ਦੇ ਦਿੱਤਾ, ਦੂਜੇ ਨੇ ਆਰਡਰ ਦਿੱਤਾ, ਤੀਜੇ ਨੇ ਆਰਡਰ ਦੇ ਦਿੱਤਾ। ਜਿਹੜੀ ਇਹ ਸੱਚੇ ਪਾਤਸ਼ਾਹ ਤੁਹਾਨੂੰ ਸੁੱਚ ਲਾਈ ਬੈਠਾ ਸੀ ਨਾ, ਇਹ ਤਾਰ ਲਾਈ ਸੀ, ਇਹ ਤਾਰ ਪਾਸੇ ਨਹੀਂ ਜਾਣੀ ਸੀ। ਉਹਨਾਂ ਵੀ ਉੱਥੇ ਜੱਜ ਦੇ ਤਾਂ ਸਾਹਮਣੇ ਝੂਠ ਬੋਲਤਾ ਤੇ ਹੋਰਾਂ ਨੂੰ ਫਸਾਤਾ। ਕੋਈ ਗੱਲ ਨਹੀਂ, ਉਹ ਦਿਨ ਦੂਰ ਨਹੀਂ ਜਿੱਥੇ ਲੋਕਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੀਆਂ ਅੰਦਰ ਦੀਆਂ ਪੱਕੀਆਂ ਬਾਹਰ ਆਉਣਗੀਆਂ ਕਿ ਅੱਜ ਗੁਰੂ ਸੱਚੇ ਪਾਤਸ਼ਾਹ ਨੇ ਮੈਕ ਫੜਾ ਕੇ ਤੇ ਬੋਲਣ ਲਾਤਾ ਸਾਹਮਣੇ। ਕਿਉਂ ਨਹੀਂ ਸ਼ਕਤੀ ਹੈਗੀ, ਕਿਉਂ ਨਹੀਂ ਭਗਤੀ ਹੈਗੀ? ਸਭ ਕੁਝ ਹੈਗਾ। ਤੁਸੀਂ ਬੰਦੇ ਦੇ ਕੋਲੋਂ ਕਰ ਸਕਦੇ ਜੇ, ਪਰ ਉਹਦੀ ਕਚਹਿਰੀ ਦੇ ਵਿੱਚ ਤੁਸੀਂ ਕੁਝ ਨਹੀਂ ਕਰ ਸਕਦੇ। ਜਿਹੜਾ ਉਹਦੀ ਉਹਦੀ ਆੜ ਦੇ ਵਿੱਚ ਉਹਦਾ ਨਾਂ ਲੈ ਕੇ ਮਾੜੇ ਕਰਮ ਮਰਵਾਏਗਾ, ਕਿਸੇ ਨੂੰ ਗਲਤ ਕੰਮ ਕਰੇਗਾ, ਪਹਿਲਾਂ ਤਾਂ ਸਮਝਾਏਗਾ ਵੀ ਸਮਝ ਜਾ, ਜਿੰਨਾ ਤੂੰ ਕਰ ਲਿਆ ਇਹਨੂੰ ਇੱਥੇ ਹੀ ਬ੍ਰੇਕ ਲਾ ਲਾ। ਹੁਣ ਨਾ ਸਮਝੇਗਾ ਫਿਰ ਵੱਢੇਗਾ ਰਗੜ ਕੇ ਆ ਤਸੱਲੀ ਨਾਲ, ਹਰਿਆ ਨਹੀਂ ਹੋਇਆ ਜਾਣਾ। ਅੱਜ ਖਤਮ ਹੋ ਗਿਆ। ਬਾਕੀ ਗੱਲ ਰਹਿ ਗਈ ਇਹਨਾਂ ਦੀ ਮਾਫੀ ਦੀ। ਜੇ ਮਾਫੀ ਮੰਗਦੇ ਨੇ, ਗੱਲਬਾਤ ਫੇਰ ਕਰਾਂਗੇ ਮਾਫੀ ਦੀ। ਇਹਨਾਂ ਨੂੰ ਮਾਫੀ ਦੇਣੀ ਚਾਹੀਦੀ ਕਿ ਨਹੀਂ ਦੇਣੀ ਚਾਹੀਦੀ ਲੋਕਾਂ ਨੂੰ। ਆਦੜੀਆਂ ਸਦਾਦੜੀਆਂ ਜਾਣ ਸਿਰਾਂ ਦੇ ਨਾਲ, ਇਹ ਜਾਂਦੀਆਂ ਨਹੀਂ, ਕਿਉਂਕਿ ਇਹਨਾਂ ਦਾ ਜਿਹੜਾ ਲਾਣਾ ਸੀ ਨਾ, ਵੱਡੇ ਜਿਹੜੇ ਸੀ ਉਹ ਵੀ ਦੱਸਦੇ ਨੇ ਵੀ ਜਦੋਂ ਇਹਨਾਂ ਨੂੰ ਮੁਰੱਬੇ ਮਿਲੇ ਨੇ ਉਦੋਂ ਵੀ ਇਹ ਉਦੋਂ ਵੀ ਰਲ ਗਏ ਸੀ। ਇਹਨਾਂ ਦਾਦੇ ਕੇ ਪੜਦਾਦੇ ਨੇ ਖੂਹ ਦੇ ਵਿੱਚ ਮੋਹਰਾ ਪਾਤਾ ਸੀ, ਖੂਹਾਂ ਦੇ ਵਿੱਚ, ਉਦੋਂ ਖੂਹਾਂ ਦਾ ਪਾਣੀ ਪੀਂਦੇ ਸੀ, ਉਹ ਵੀ ਕਿਸੇ ਨੇ ਦੱਸ ਦਿੱਤਾ ਸੀ ਤੇ ਫੌਜ ਨੇ ਪਾਣੀ ਨਹੀਂ ਸੀ ਪੀਤਾ, ਤੇ ਉਦੋਂ ਇਹਨਾਂ ਨੂੰ ਮੁਰੱਬੇ ਮਿਲੇ ਸੀ। ਆ ਜਿਹੜੇ ਮਜੀਠੀਏ ਕਿਹੜੇ, ਇਹਨਾਂ ਨੂੰ ਇਵੇਂ ਮਿਲੇ ਨੇ, ਪਰ ਅੱਜ ਇਹਨਾਂ ਦਾ ਖਾਨਾ ਖਰਾਬ ਹੋਣ ਤੇ ਆ ਗਿਆ ਸਾਰਿਆਂ ਦਾ। ਅਜੇ ਗਾਂਹ ਵੇਖਿਆ ਸੀ ਇਹਨਾਂ ਦਾ ਇੱਕ ਇੱਕ ਅੱਜ ਗੱਲ ਮੇਰੀ ਹੋਰ ਵੀ ਨੋਟ ਕਰ ਲਿਆ ਜੇ, ਇਦੋਂ ਇਦੋਂ ਅੱਗੇ ਜਾ ਕੇ ਇਹਨਾਂ ਦਾ ਅੱਗਾ ਵੀ ਨਹੀਂ ਵਧਣਾ ਹੁਣ, ਇਹਨਾਂ ਦਾ ਅੱਗਾ ਵੀ ਖਤਮ ਹੋ ਜਾਣਾ ਜੀ। ਤੁਸੀਂ ਦੇਖ ਲਿਆ ਜੇ, ਜਿਹੜੀਆਂ ਨੇਕਾਂ ਜਾਨਾਂ ਬਗੈਰ ਵਜ੍ਹਾ ਤੋਂ ਲੋਕਾਂ ਦੇ ਪੁੱਤਰ ਮਰਵਾਏ ਬਗੈਰ ਵਜ੍ਹਾ ਤੋਂ, ਇਹ ਇਸੇ ਸੁਖਬੀਰ ਬਾਦਲ ਨੇ ਬੜੇ ਬੰਦੇ ਮਰਵਾਏ ਨੇ। ਆ ਜਲਾਲਾਬਾਦ ਵਾਲਾ ਜਿਹੜਾ ਹੈਗਾ ਸੀ ਉਹ ਮੁੰਡਾ, ਉਹਦੀ ਭੈਣ ਵੋਟਾਂ 'ਚ ਵੀ ਖੜੋਤੀ ਸੀ, ਉਹ ਮੁੰਡਾ ਇਹਨੇ ਮਰਵਾਇਆ ਸੀ, ਰੇਕੀ ਕਿ ਕੀ ਨਾਂ ਉਹਨੂੰ ਸੱਦਦੇ ਸੀ, ਵੀ ਉਹ ਵੋਟਾਂ ਦੇ ਅੱਗੇ ਲੱਗਦਾ ਤੇ ਵੀ ਮੈਨੂੰ ਲੈ ਗਾ ਉਹ, ਤੇ ਉਹਨੂੰ ਇਹਨੇ ਮਰਵਾਇਆ ਸੀ ਸੁਖਬੀਰ ਬਾਦਲ ਨੇ। ਜਿਹੜੇ ਬਦਮਾਸ਼ ਬੰਦੇ ਇਹਨਾਂ ਦੀਆਂ ਗੱਡੀਆਂ 'ਚ ਘੁੰਮਦੇ ਸੀ ਉਦੋਂ ਤਾਂ ਘੁੰਮਦੇ ਸੀ, ਪਰ ਅੱਜ ਮਹਾਰਾਜ ਦੇ ਸਾਹਮਣੇ ਤਾਂ ਨਹੀਂ ਨਾ ਗੱਲ ਅੜੀ ਕੋਈ। ਵਾਹ ਬਈ ਵਾਹ, ਬੜਾ ਗੁਰੂ ਦਸਵੇਂ ਪਾਤਸ਼ਾਹ ਬੜਾ ਬਲਜਾ, ਬੜਾ ਭਰੋਸਾ ਉਹਦੇ ਤੇ। ਜਿਹੜਾ ਬੰਦਾ ਗੁਰੂ ਰਾਮਦਾਸ ਨੂੰ ਯਾਦ ਰੱਖਦਾ ਉਹਦੇ ਤੋਂ ਕਦੇ ਵੀ ਨਹੀਂ ਭੱਜਦਾ। ਜ਼ੁਲਮ ਦੇ ਪਾਪ ਕਰਨ ਵਾਲੇ ਨੂੰ ਤੇ ਪਾਪ ਨਹੀਂ ਕਰਨਾ ਚਾਹੀਦਾ, ਬੰਦੇ ਨੂੰ ਬਚਣਾ ਚਾਹੀਦਾ। ਅੱਜ ਉਹੋ ਹੀ ਸੁਖਬੀਰ ਬੇਲਾਂ ਪਿਆ ਕਰਦਾ ਹੈ, ਜਿਹੜਾ ਕੋਈ ਓਏ ਨਹੀਂ ਸੀ ਕਰਦਾ, ਜਿਹੜਾ ਆਉਂਦਾ ਸੀ ਮੇਰੇ ਕੋਲ ਲਾਲ ਡੈਰੀ ਮੈਂ ਲਾਈ, ਡੀਐਸਪੀ ਨੂੰ ਉੱਥੇ ਕਰ ਦਿਆਂਗਾ, ਐਸਐਚਓ ਨੂੰ ਉੱਥੇ ਟੰਗ ਦਿਆਂਗਾ, ਤੇ ਅੱਜ ਗਾਤਰਾ ਵੀ ਉੱਤੋਂ ਦੀ ਪਾਇਆ ਸੀ। ਵੇਖੋ ਧਿਆਨ ਨਾਲ, ਫੋਟੋ ਵੇਖਿਆ ਜੇ ਧਿਆਨ ਨਾਲ, ਗਾਤਰਾ ਉੱਤੋਂ ਦੀ ਪਾਇਆ ਸੀ। ਆਹ ਨੇ ਉਹਦੇ ਰੰਗ ਨਿਆਰੇ, ਰਾਜਿਆਂ ਨੂੰ ਭੀਖ ਮੰਗਾਉਣ ਲਾ ਦਿੰਦਾ ਉਹ, ਤੂੰ ਮੈਂ ਤਾਂ ਚੀਜ਼ ਹੀ ਕੋਈ ਨਹੀਂ ਗਾ।
ਪ੍ਰਧਾਨਗੀਆਂ ਕਿੱਥੇ ਲੀਡਰੀਆਂ ਚੱਲਣ ਤੇ ਅੱਜ ਲੱਖ ਕੱਖ ਕੰਮ, ਲੱਖ ਕੰਮ ਕੱਖ ਇੱਕ ਕੱਖ ਤੇ ਨਹੀਂ ਰਹੇ। ਤੇ ਜੇ ਉਹੋ ਹੀ ਲੋਕਾਂ ਨਾਲ ਰਲ ਕੇ ਲੋਕਾਂ ਨਾਲ ਚੱਲਦੇ, ਜਿਵੇਂ ਅੱਜ ਭਗਵੰਤ ਮਾਨ ਨੇ ਲੱਛਣ ਫੜੇ ਨੇ, ਇੱਕ ਨਾ ਇੱਕ ਦਿਨ ਵੇੜਾ ਇਹਦਾ ਵੀ ਆਵੇਗਾ। ਜਿਹੜਾ ਕਿਸੇ ਗਰੀਬ ਤੇ ਨਜਾਇਜ਼ ਕਰਨਾ ਨਾ, ਸਾਡੇ ਬਜ਼ੁਰਗਾਂ ਦੇ ਉਹਦੇ ਬੰਦੇ ਦੇ ਮੂੰਹ 'ਚ ਬੱਤੀ ਦੰਦ ਨੇ, ਉਹਦਾ ਇੱਕ ਨਾ ਇੱਕ ਬੋਲਾ ਪੂਰਾ ਆ ਜਾਂਦਾ ਚੌਵੀਆਂ ਘੰਟਿਆਂ 'ਚ। ਚੰਗਾ ਕਰਦੇ ਤਾਂ, ਮਾੜਾ ਕਰਦੇ ਤਾਂ। ਤੇ ਹਾਲਾਤ ਇਹਨਾਂ ਦਾ ਵੀ ਇਦੋਂ ਮਾੜਾ ਹੋਵੇਗਾ। ਜਿਹੜੇ ਬੇਦੋਸ਼ੀ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕੀਤੇ ਨੇ ਗਰੀਬ ਬਗੈਰ ਵਜ੍ਹਾ ਤੋਂ, ਕੋਈ ਵਜ੍ਹਾ ਹੋਵੇ ਤਾਂ ਵੀ ਕੋਈ ਨਹੀਂ, ਬਗੈਰ ਵਜ੍ਹਾ ਤੋਂ, ਸਿਰਫ ਕੁਰਸੀ ਦਾ ਨਸ਼ਾ। ਪਰ ਕੁਰਸੀ ਦਾ ਨਸ਼ਾ ਨੂੰ ਉਦੋਂ ਉਤਰੇਗਾ ਨਾ ਜਦੋਂ ਸੁਖਬੀਰ ਬਾਦਲ ਨੂੰ ਕੰਧਾਂ ਨਾਲ ਵੱਜਦੇ ਫਿਰਨਗੇ। ਅਜੇ ਇਹ ਸੁਖਬੀਰ ਬਾਦਲ ਦੇ ਤਾਂ ਜੇ ਸੈੱਲ ਹੈਗੇ ਨੇ, ਚਲੋ ਕਈ ਗੱਲਾਂ ਨੇ, ਇਹਨਾਂ ਤਾਂ ਕੁਝ ਵੀ ਨਹੀਂ ਹੈਗਾ। ਇਹਨਾਂ ਤਾਂ ਵੇਖਿਆ ਜੇ ਗੁਰੂ ਮਹਾਰਾਜ ਬੜੀ ਮਾੜੀ ਨਸੀਹਤ ਦੇਗਾ ਨਾ, ਦੇਖ ਲਿਆ ਜੀ। ਇਸ ਕਰਕੇ ਮਾੜੇ ਕਰਮ ਕਿਸੇ ਨੂੰ ਨਹੀਂ ਕਰਨੇ ਚਾਹੀਦੇ, ਕਿਸੇ ਨਾਲ ਧੱਕਾ ਨਹੀਂ ਕਰਨਾ ਚਾਹੀਦਾ, ਕਿਸੇ ਵੀ ਗਰੀਬ ਨਾਲ। ਜੋ ਉਹਦੀ ਮਦਦ ਨਹੀਂ ਕਰ ਜੋਗਾ ਉਹਦੇ ਨਾਲ ਧੱਕਾ ਨਾ ਕਰੋ, ਉਹਦੀ ਚੁਗਲੀ ਨਾ ਕਰੋ, ਨਿੰਦਿਆ ਨਾ ਕਰੋ, ਚੰਗਾ ਨਹੀਂ ਕਰੋ ਬਈ ਚੜ੍ਹਦੀ ਕਲਾ ਜਾ ਬਈ ਤੇਰਾ ਭਲਾ। ਇਸ ਕਰਕੇ ਮਾੜੇ ਕਰਮਾਂ ਵਾਲਿਆਂ ਨੂੰ ਨਸੀਦਾਂ। ਅੱਜ ਗੁਰੂ ਦਸਵੇਂ ਪਾਤਸ਼ਾਹ ਨੇ, ਗੁਰੂ ਗੋਬਿੰਦ ਸਿੰਘ, ਗੁਰੂ ਗ੍ਰੰਥ ਸਾਹਿਬ, ਬਾਬਾ ਨਾਨਕ ਜੀ, ਸਭ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ। ਮੈਂ ਪੜ੍ਹ ਕੇ ਬੋਲਦਾ ਪਿਆ ਜੀ, ਧਿਆਨ ਨਾਲ ਵੇਖਿਆ ਜੀ, ਵੀਡੀਓ ਚੈੱਕ ਕਰਿਆ ਜੀ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸਾਨੂੰ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਰਾਮਦਾਸ, ਚੜ੍ਹਦੀ ਕਲਾ, ਕੁੱਲ ਦਾ ਭਲਾ ਕਰੇ ਪਰਮਾਤਮਾ, ਕਿ ਇਹਦੇ ਪੈਰਾਂ ਵਿੱਚ ਗਰੀਬਾਂ ਦੀਆਂ ਵੀ ਲਾਜਾਂ ਰੱਖੇ।